Dasuya 'ਚ ਅੱਜ ਉਚੀ ਬਸੀ ਨੇੜੇ ਇੱਕ ਕਾਰ ਡਿਵਾਈਡਰ ਨਾਲ ਟਕਰਾ ਗਈ, ਜਿਸ ਕਾਰਨ ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਇੱਕ ਮਾਂ ਤੇ ਉਸ ਦੇ 4 ਸਾਲਾ ਪੁੱਤਰ ਦੀ ਮੌਤ ਹੋ ਗਈ। ਇਹ ਪਰਿਵਾਰ ਜੰਮੂ ਤੋਂ ਖਾਟੂ ਸ਼ਾਮ ਜਾ ਰਿਹਾ ਸੀ। ਕਾਰ ਵਿੱਚ ਪਰਿਵਾਰ ਦੇ ਚਾਰ ਮੈਂਬਰ ਸਵਾਰ ਸਨ, ਇੱਕ ਪਤੀ, ਪਤਨੀ ਤੇ ਦੋ ਬੱਚੇ। ਮਾਂ ਤੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪਿਤਾ ਤੇ ਧੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੇ ਰਾਹਗੀਰਾਂ ਵੱਲੋਂ ਬਚਾਅ ਕਾਰਜ ਕੀਤਾ ਗਿਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੇ ਐਸਐਚਓ ਦਸੂਹਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੰਮੂ ਦਾ ਰਹਿਣ ਵਾਲਾ ਫੌਜੀ ਜਵਾਨ ਸ਼ਕਤੀ ਸਿੰਘ ਆਪਣੇ ਪਰਿਵਾਰ ਨਾਲ ਜੰਮੂ ਤੋਂ ਖਾਟੂ ਸ਼ਾਮ ਜਾ ਰਿਹਾ ਸੀ, ਜਦੋਂ ਉਸ ਦੀ ਸਵਿਫਟ ਡਿਜ਼ਾਇਰ ਕਾਰ ਕੰਟਰੋਲ ਗਵਾ ਬੈਠੀ ਤੇ ਉਚੀ ਬਸੀ ਨੇੜੇ ਇੱਕ ਡਿਵਾਈਡਰ ਨਾਲ ਟਕਰਾ ਗਈ। ਸ਼ਕਤੀ ਸਿੰਘ ਤੇ ਉਸ ਦੀ 3 ਸਾਲਾਂ ਦੀ ਧੀ ਹਾਦਸੇ ਵਿੱਚ ਬਚ ਗਏ, ਪਰ ਉਸ ਦੀ ਪਤਨੀ ਮੀਰਾ ਮਿਨਹਾਸ ਅਤੇ 4 ਸਾਲ ਦੇ ਪੁੱਤਰ ਹਰੀਨੇਸ਼ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਖਮੀ ਸ਼ਕਤੀ ਸਿੰਘ ਤੇ ਉਸ ਦੀ ਧੀ ਦਾ ਦਸੂਹਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ਟਰੱਕ ਵਾਲਾ ਰੋਕੋ ਭਾਜੀ।
ਕੀ ਗੱਲ ਹੋ ਗਈ?
ਮੈਂ ਤੇ ਖੜੋਤਾ ਇੱਥੇ।
ਅੱਛਾ।
ਗੱਡੀ ਇਧਰੋਂ ਆਈ, ਪਹਿਲੇ ਉਹ ਵਿੱਚ ਵੱਜੀ ਡਿਵਾਈਡਰ ਦੇ।
ਅੱਛਾ ਜੀ।
ਇੱਧਰੋਂ ਆ ਕੇ ਸਿੱਧੀ ਮੇਰੇ 'ਚ ਵੱਜੀ ਜਾਂਦੀ।
ਡਿਵਾਈਡਰ ਦੇ ਵਿੱਚ ਕੇ।
ਇਹ ਤਾਂ ਰੋਡ ਤੇ ਚੜ੍ਹੇ ਨਹੀਂ। ਮੈਂ ਚੜ੍ਹਿਆ, ਇੱਥੇ ਖੜੋਤਾ ਮੈਂ ਤੇ। ਜਦੋਂ ਮੈਂ ਵੱਜਦੀ ਨਾ।
ਜਿੱਥੇ ਡਿੱਗੇ ਇੱਥੇ ਹੀ ਸੀਗੇ ਹਜੇ।
ਇਹ ਜੀ ਵੇਖੋ, ਸਾਨੂੰ ਹੁਣ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੋਈ ਪਰਿਵਾਰ ਸੀਗਾ ਕੋਈ ਜਿਹੜਾ ਜੰਮੂ ਤੋਂ ਆ ਰਿਹਾ ਸੀਗਾ, ਉਹਨੇ ਕਿਤੇ ਅੱਗੇ ਜਾਣਾ ਸੀ ਚੰਡੀਗੜ੍ਹ ਸਾਈਡ ਜਾਂ ਮੇਰੇ ਖਿਆਲ ਆਪਣੇ ਹੁਸ਼ਿਆਰਪੁਰ ਸਾਈਡ ਜਾਣਾ ਸੀ। ਉਹਦੀ ਕੋਈ ਗੱਡੀ ਦਾ ਸੰਤੁਲਨ ਵਿਗੜਿਆ, ਗੱਡੀ ਜਿਹੜੀ ਸੀਗਾ ਆ ਕੇ ਕੋਈ ਦਰਖਤ ਦੇ ਵਿੱਚ ਵੱਜ ਗਈ। ਉਹਦਾ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਉਹਦੀ ਵਾਈਫ ਦੀ ਤੇ ਇੱਕ ਬੱਚੇ ਦੀ ਡੈਥ ਹੋਈ ਹੈ। ਬੜੀ ਮੁਸ਼ੱਕਤ ਹੈ ਤੇ ਉਹਦੀ ਵਾਈਫ ਦੀ ਅਸੀਂ ਡੈੱਡ ਬੋਡੀ ਕੱਢੀ ਗੱਡੀ ਦੇ ਵਿੱਚੋਂ, ਤੇ ਹੁਣ ਜਿਹੜੀ ਡੈੱਡ ਬੋਡੀ ਹੈ ਅਸੀਂ ਦੋਨੇ ਬੱਚੇ ਦੀ ਤੋਂ ਹੀ ਹਸਪੀਟਲ ਫਾੜ ਦਿੱਤੀ ਤੇ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਡਰਾਈਵਰ ਦੇ, ਤੇ ਆਪਾਂ ਜੋ ਕਾਰਵਾਈ ਬਣਦੀ ਆਪਾਂ ਕਰਾਂਗੇ।
ਸਰ, ਕਹਿੰਦੇ ਉਹਨਾਂ ਵਿੱਚ ਇੱਕ ਗੁੜੀਆ ਵੀ ਸੀ ਛੋਟੀ, ਉਹ ਕਿੱਦਾਂ?
ਕੁੜੀਆ ਬਿਲਕੁਲ ਸੇਫ ਆ ਜੀ, ਉਹ ਸਾਡੇ ਕੋਲ ਹੈ ਕੁੜੀਆ ਉਹਨਾਂ ਦੀ। ਅਸੀਂ ਉਹਨਾਂ ਦੇ ਪਰਿਵਾਰ ਨਾਲ ਸੰਪਰਕ ਕਰ ਲਿਆ ਪਿੱਛੇ, ਉਹ ਵੀ ਜਲਦੀ ਤੋਂ ਜਲਦੀ ਪਹੁੰਚ ਰਹੇ ਇੱਥੇ।